ਮੈਂ fitness ਦੇ ਕਾਫੀ ਕੰਪੀਟੀਸ਼ਨ, ਜਿੱਦਾਂ ਮੈਕਸਿਮਮ ਸਕੁਐਟ ਜਾਂ ਮੈਕਸਿਮਮ ਪੁਸ਼-ਅਪਸ ਜਾਂ ਬੈਂਚ ਪ੍ਰੈਸ, ਇਹ ਵੀ ਸਾਰੇ ਜਿੱਤੀ ਹੋਈਆਂ, ਜਦ ਕਿ ਉਹ ਬਾਈ ਤੇਈ ਸਾਲ ਦੀਆਂ ਕੁੜੀਆਂ ਤੇ ਮੈਂ ਪੰਜਾਹ ਦੀ।
ਹੂੰ।
ਮਿੰਨੀ ਓਲੰਪਿਕਸ ਕਿਲਾ ਰਾਏਪੁਰ, ਉਹਦੇ 'ਚ ਮੈਂ ਜਿੱਦਾਂ ਟਾਇਰ ਨਾਲ ਬੜੇ ਸਟੰਟ ਕੀਤੇ ਸੀ। ਆਊਟਡੋਰ ਐਕਟੀਵਿਟੀਜ਼ ਮੈਨੂੰ ਬਹੁਤ ਅੱਛੀਆਂ ਲੱਗਦੀਆਂ, ਜਿਵੇਂ ਅਖਾੜੇ 'ਚ ਜਾਣਾ, ਪਾ ਕਰ ਲਗਾਣੇ, ਭਲਵਾਨੀ ਪੁਸ਼ਅਪਸ ਲਗਾਣੇ।
ਕਿਆ ਬਾਤ ਹੈ!
ਮੈਂ ਨਾ ਇੱਕ ਵਾਰ ਚੰਡੀਗੜ੍ਹ ਵੀ ਕੋਈ ਮਾਡਲਿੰਗ ਦੇ ਸ਼ੋਅ 'ਚ ਡਾਂਸ ਕਰਦਿਆਂ ਟਾਈਲਾਂ ਤੋੜੀਆਂ, ਘਰ ਵੀ ਬੜੀ ਵਾਰ ਟਾਈਲਸ ਤੋੜੀਆਂ। ਟਾਈਲਾਂ ਨੂੰ ਅੱਗ ਲਗਾ ਕੇ ਜਦੋਂ ਤੋੜਨ ਲੱਗੀ, ਆਹ ਦੇਖੋ ਮੇਰੇ ਦੋਨੋਂ ਮੇਰੇ ਇੱਥੇ ਸਟੇਜ ਤੇ ਹੀ ਮਲਟੀਪਲ ਫ੍ਰੈਕਚਰ ਹੋ ਗਿਆ, ਮਤਲਬ ਦੋਨੋਂ ਬੋਨਸ ਮੇਰੀਆਂ ਟੁੱਟ ਗਈਆਂ, ਉੱਥੇ ਹੀ ਹੱਥ ਲਟਕ ਗਿਆ।
ਓਏ ਹੋਏ! ਜਿੱਥੇ ਇੱਕ ਬੰਦੇ ਦੀ ਲਾਈਫ ਨਿਕਲ ਜਾਂਦੀ ਹੈ ਤਾਂ ਉਹਦਾ ਇੰਨਾ ਜ਼ਿਆਦਾ ਐਕਸਪੀਰੀਅੰਸ, ਇੰਨੀ ਜ਼ਿਆਦਾ ਗੇਮਾਂ ਦੇ ਵਿੱਚ ਇੰਨਾ ਜ਼ਿਆਦਾ, ਮਤਲਬ ਕਿ ਲਾਈਫ ਦਾ ਇੱਕ ਸੈਕਿੰਡ ਵੀ ਤੁਸੀਂ ਵੇਸਟ ਨਹੀਂ ਕੀਤਾ, ਆਪਾਂ ਕਹਿ ਸਕਦੇ ਹਾਂ।
ਹਾਂ, ਨਹੀਂ, ਬਹੁਤ ਵੇਸਟ ਮੈਨੂੰ ਲੱਗਦਾ ਮੇਰੇ ਜਿੰਨਾ ਕੋਈ ਵੇਸਟ ਨਹੀਂ ਕਰਦਾ ਹੋਣਾ। ਬਾਕੀ ਮੈਂ ਤੁਹਾਨੂੰ ਇੱਕ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਮੈਂ fitness ਦੇ ਕਾਫੀ ਕੰਪੀਟੀਸ਼ਨ, ਜਿੱਦਾਂ ਮੈਕਸਿਮਮ ਸਕੁਐਟ ਜਾਂ ਮੈਕਸਿਮਮ ਪੁਸ਼-ਅਪਸ ਜਾਂ ਬੈਂਚ ਪ੍ਰੈਸ, ਇਹ ਵੀ ਸਾਰੇ ਜਿੱਤੀ ਹੋਈਆਂ, ਜਦ ਕਿ ਉਹ ਬਾਈ ਤੇਈ ਸਾਲ ਦੀਆਂ ਕੁੜੀਆਂ ਤੇ ਮੈਂ ਪੰਜਾਹ ਦੀ, ਹਨਾ, ਤੇ ਬਿਨਾਂ ਪ੍ਰੈਕਟਿਸ ਤੋਂ ਇੱਦਾਂ ਹੀ ਚਲੇ ਜਾਂਦੀ।
ਜੇ ਤੁਸੀਂ ਵੇਸਟ ਕਰ ਰਹੇ, ਫਿਰ ਅਸੀਂ ਕੀ ਕਰ ਰਹੇ ਹਾਂ? ਹੂੰ। ਹੂੰ। ਅੱਛਾ ਮੈਮ, ਡਰ ਲੱਗਦਾ ਹੈ ਜਦੋਂ ਮਤਲਬ ਕਿ ਮੁੰਡੇ ਤੁਹਾਡੇ ਡਰਦੇ ਹੋਣੇ ਆ ਨਾ ਕਿ ਇਹ ਤਾਂ ਮੁੰਡਾ ਹੀ ਹੈ, ਇਹ ਤਾਂ ਸਾਨੂੰ ਕਰਾਟੇ ਵੀ ਆਉਂਦੇ ਆ, ਚੱਕ ਕੇ ਨਾ ਮਾਰ ਦਿਓ, ਡਰ ਲੱਗਦਾ ਵੀ ਲੋਕੀ ਤੁਹਾਡੇ ਕੋਲ ਆ ਰਹੇ ਨੇ ਕਿ ਉਹ ਡਰਦੇ ਹੋਏ ਆ ਰਹੇ ਨੇ ਤੇ ਪੁੱਛ ਰਹੇ ਨੇ ਤੁਹਾਡੇ ਤੋਂ ਸਵਾਲ ਕੋਈ, ਕੁਛ ਏਦਾਂ ਹੋਇਆ?
ਫਿਰ ਹਾਂ। ਨਹੀਂ, ਉੱਦਾਂ ਮੈਨੂੰ ਮੈਸੇਜ ਵਗੈਰਾ ਤਾਂ ਬਹੁਤ ਆਉਂਦੇ ਵੀ ਤੁਹਾਡੇ ਨਾਲ ਗੱਲ ਕਰਦੇ ਆ ਜਾਂ ਕਿੱਦਾਂ ਡਰ ਲੱਗਦਾ।
ਹੂੰ।
ਜਾਂ ਇੱਕ ਵਾਰ ਕਿਸੇ ਗੋਲਫਰ ਨੇ ਵੀ ਕਿਹਾ ਸੀ, ਮੈਡਮ ਤੁਹਾਡੇ ਤੋਂ ਡਰ ਬਹੁਤ ਲੱਗਦਾ। ਮੈਂ ਕਿਹਾ ਹਜੇ ਤਾਂ ਮੈਂ ਤੁਹਾਨੂੰ ਕਦੀ ਕੁਛ ਕਿਹਾ ਹੀ ਨਹੀਂ, ਤਾਂ ਹੀ ਤੁਸੀਂ ਡਰੀ ਜਾਂਦੇ।
<chuckles> ਹਾਂ।
ਤਾਂ ਪਤਾ ਨਹੀਂ, ਜਾਂ ਮੈਂ ਸਟ੍ਰੇਟ ਫਾਰਵਰਡ ਬਹੁਤ ਆ, ਜਿਹਨੂੰ ਜੋ ਕਹਿਣਾ ਕਹਿ ਦਿੰਦੀ ਆ।
ਹੂੰ। ਹਾਂ।
ਇਹਨੂੰ ਡਰਾਬੈਕ ਵੀ ਕਹਿ ਸਕਦੇ ਹਾਂ, ਕੁਆਲਿਟੀ ਵੀ ਕਹਿ ਸਕਦੇ ਹਾਂ, ਕਿਹਨੂੰ ਜਿੱਦਾਂ ਠੀਕ ਲੱਗਦਾ।
ਹੂੰ। ਹੂੰ।
ਬਾਕੀ ਇੱਕ ਚੀਜ਼ ਹੋਰ ਵੀ, ਇੱਕ ਮੈਂ ਮਿੰਨੀ ਓਲੰਪਿਕਸ ਕਿਲਾ ਰਾਏਪੁਰ ਹੁੰਦੀ ਆ ਨਾ ਆਪਣੀਆਂ, ਜਿਹਨੂੰ ਮਿੰਨੀ ਓਲੰਪਿਕਸ ਕਹਿੰਦੇ, ਉਹਦੇ 'ਚ ਮੈਂ ਜਿੱਦਾਂ ਟਾਇਰ ਨਾਲ ਬੜੇ ਸਟੰਟ ਕੀਤੇ ਸੀ।
ਜੀ, ਜੀ, ਜੀ ਹੁੰਦੀ ਹੈ ਲਾਈਵ। ਜੀ।
ਮੇਰਾ ਕ੍ਰੋਸਫਿਟ ਮੇਰਾ ਸਭ ਤੋਂ ਜ਼ਿਆਦਾ ਵਧੀਆ ਪੈਸ਼ਨ ਮੈਂ ਮੰਨਦੀ। ਆਊਟਡੋਰ ਐਕਟੀਵਿਟੀਜ਼ ਮੈਨੂੰ ਬਹੁਤ ਅੱਛੀਆਂ ਲੱਗਦੀਆਂ, ਜਿਵੇਂ ਅਖਾੜੇ 'ਚ ਜਾਣਾ, ਪਾ ਕਰ ਲਗਾਣੇ, ਭਲਵਾਨੀ ਪੁਸ਼ਅਪਸ ਲਗਾਣੇ, ਹੈ ਨਾ।
ਕਿਆ ਬਾਤ ਹੈ! ਵਾਹ!
ਤੇ ਬਸ ਇਹ ਆ ਵੀ ਜਿੱਦਾਂ ਕਹਿ ਦੋ ਆਪਣੀ ਗੁਰਬਾਣੀ 'ਚ ਵੀ ਹੈ, ਅਲਪ ਆਹਾਰ ਸੁਲਪ ਸੇ ਨਿੰਦਰਾ ਦਇਆ ਛਿਮਾ ਤਨ ਪ੍ਰੀਤ, ਵੀ ਥੋੜ੍ਹਾ ਖਾਓ ਥੋੜ੍ਹਾ ਸੋਵੋ, ਹੈ ਨਾ। ਜਿੱਦਾਂ ਖਾਏ ਖਾਏ ਪੇਟ ਵਧਾਇਆ, ਹੈ ਨਾ, ਕੁਛ ਇੱਦਾਂ ਕਰਕੇ।
ਹੂੰ। <chuckles>
ਮਤਲਬ ਉਹਨਾਂ ਨੇ ਗੁਰਬਾਣੀ 'ਚ ਵੀ ਬੜਾ ਟਾਈਮ ਤੋਂ ਸਾਨੂੰ ਬਹੁਤ ਤੁਕਾਂ ਮਿਲ ਜਾਣਗੀਆਂ ਜਿਨ੍ਹਾਂ ਨੇ ਸਾਨੂੰ ਫਿਜ਼ੀਕਲੀ ਫਿਟ ਰਹਿਣ ਨੂੰ ਤੇ ਇਹ ਚੀਜ਼ਾਂ ਦੀ ਕਿਹਾ ਹੋਇਆ ਵੀ ਆਪਣਾ ਫਿਜ਼ੀਕਲੀ ਵੀ ਫਿਟ ਰਹੋ, ਥੋੜ੍ਹਾ ਖਾਓ ਥੋੜ੍ਹਾ ਸੋਵੋ, ਪਲੱਸ ਨਾਲ ਨਾਲ ਭਗਤੀ, ਚੰਗੇ ਇਨਸਾਨ ਬਣਨ ਨੂੰ, ਮਾਫ ਮਾਫੀ ਦੇਣ ਨੂੰ, ਦੂਜਿਆਂ ਨੂੰ ਮਾਫੀ ਦਈਏ ਤੇ ਸਾਡੇ 'ਚ ਦਇਆ ਦੀ, ਕਿਸੇ ਨੂੰ ਦੁਖੀ ਦੇਖ ਕੇ ਸਾਡੇ ਮਨ 'ਚ ਦਇਆ ਆਏ, ਇਹ ਸਾਡੇ ਅੰਦਰ ਹਮੇਸ਼ਾ ਫੀਲਿੰਗ ਰਹਿਣੀ ਚਾਹੀਦੀ ਹੈ, ਮਤਲਬ ਦਇਆ ਦੀ।
ਹੂੰ। ਹੂੰ। ਜੀ। ਤੇ ਮੈਮ ਇੰਨੇ ਤੁਸੀਂ ਮਤਲਬ ਕਿ ਚਲੋ ਐਕਟਿਵ ਹੋ ਬਹੁਤ ਜ਼ਿਆਦਾ, ਤੁਸੀਂ ਮਤਲਬ fitness ਨੂੰ ਲੈ ਕੇ, ਗੇਮਸ ਨੂੰ ਲੈ ਕੇ, ਹਰ ਇੱਕ ਚੀਜ਼ ਦੇ ਵਿੱਚ ਅੱਗੇ ਹੋ।
ਤੇ ਹਾਂ ਹਾਂ
ਕਦੇ ਏਦਾਂ ਹੋਇਆ ਕਿ ਕੋਈ ਕਰ ਰਹੇ ਹੋ fitness ਨੂੰ ਲੈ ਕੇ ਕਿਸੇ ਚੀਜ਼ ਨੂੰ, ਤੁਹਾਡੀ ਬੋਡੀ ਦਾ ਪਾਰਟ ਕੋਈ ਇੰਜਰਡ ਹੋ ਗਿਆ ਹੋਵੇ?
ਹਾਂ, ਇੱਕ ਵਾਰ ਮੈਂ ਇੱਕ ਕਹਿ ਦੋ ਵੀ ਇੱਥੇ ਹੀ fitness ਵਾਲਿਆਂ ਦਾ ਸੀਗਾ ਕੰਪੀਟੀਸ਼ਨ, ਉਹਨਾਂ ਨੇ ਮੈਨੂੰ ਬੁਲਾਇਆ ਸੀ ਤੇ ਉੱਥੇ ਮੈਂ ਸਟੰਟ ਕੀਤੇ ਸੀ।
ਹੋਈ ਹੈ? <chuckles> ਹੂੰ। ਹੂੰ।
ਤੇ ਮੈਂ ਨਾ ਇੱਕ ਵਾਰ ਚੰਡੀਗੜ੍ਹ ਵੀ ਕੋਈ ਮਾਡਲਿੰਗ ਦੇ ਸ਼ੋਅ 'ਚ ਡਾਂਸ ਕਰਦਿਆਂ ਟਾਈਲਾਂ ਤੋੜੀਆਂ, ਘਰ ਵੀ ਬੜੀ ਵਾਰ ਟਾਈਲਸ ਤੋੜੀਆਂ।
ਹੂੰ।
ਇੱਥੇ ਮੈਂ ਗਈ, ਉਹਨਾਂ ਦਾ ਸ਼ਾਇਦ ਫਲੋਰ ਵੁਡਨ ਸੀਗਾ, ਮੇਰੀ ਇਹ ਗਲਤੀ ਰਹਿ ਗਈ, ਮੈਂ ਚੀਜ਼ ਨੋਟਿਸ ਨਹੀਂ ਕੀਤੀ, ਵੁਡਨ ਫਲੋਰ ਸੀ, ਜਿੱਦਾਂ ਉਹ ਵੀ ਫੱਟੇ ਲਾਏ ਹੁੰਦੇ ਨਾ ਉਹਦੇ ਤੇ, ਉਹ ਮੈਂ ਟਾਈਲਾਂ ਨੂੰ ਅੱਗ ਲਗਾ ਕੇ ਜਦੋਂ ਤੋੜਨ ਲੱਗੀ, ਆਹ ਦੇਖੋ ਮੇਰੇ ਦੋਨੋਂ ਮੇਰੇ ਇੱਥੇ ਸਟੇਜ ਤੇ ਹੀ ਮਲਟੀਪਲ ਫ੍ਰੈਕਚਰ ਹੋ ਗਿਆ, ਮਤਲਬ ਦੋਨੋਂ ਬੋਨਸ ਮੇਰੀਆਂ ਟੁੱਟ ਗਈਆਂ, ਉੱਥੇ ਹੀ ਹੱਥ ਲਟਕ ਗਿਆ।
ਹੂੰ। ਹੂੰ, ਹੂੰ। ਓਏ ਹੋਏ! ਅੱਛਾ।
ਪਰ ਉੱਥੇ ਕਿਸੇ ਇੱਕ ਸਿੰਗਲ ਆਡੀਅੰਸ ਨੂੰ ਨਹੀਂ ਪਤਾ ਲੱਗਿਆ ਵੀ ਮੇਰਾ ਹੱਡੀਆਂ ਟੁੱਟ ਗਈਆਂ, ਨਾ ਮੈਂ ਕੋਈ ਰਿਐਕਸ਼ਨ ਦਿੱਤਾ ਫੇਸ ਤੇ ਨਾ ਕੁਛ।
ਏਦਾਂ ਹੱਡੀਆਂ ਤੋਂ।
ਫਿਰ ਉਹਨਾਂ ਨੇ ਮੈਨੂੰ ਪੰਜ ਮਿੰਟ ਬਾਅਦ ਦੁਬਾਰਾ ਬੁਲਾਇਆ ਮੈਨੂੰ ਆਨਰ ਕਰਨ ਲਈ, ਉਹ ਵੀ ਮੈਂ ਸਟੇਜ ਤੇ ਗਈ, ਨਾਲ ਮੈਂ ਬੇਟੀ ਨੂੰ ਲਿਆ, ਮੈਂ ਕਿਹਾ ਬੇਟੀ ਮਤਲਬ ਮੇਰੇ ਤੋਂ ਪਕੜ ਨਹੀਂ ਹੋਣਾ, ਤੇ ਫਿਰ ਮੈਂ ਇੱਦਾਂ ਹੱਥ ਕਰਕੇ ਇੱਦਾਂ ਉਹਨਾਂ ਤੋਂ ਪ੍ਰਾਈਜ਼ ਲਿਆ। ਪਰ ਹਾਂ, ਇਹ ਵੀ ਮੇਰੇ ਨਾਲ ਹੋਇਆ ਹੋਇਆ ਇੰਸੀਡੈਂਟ ਹੈ।
ਚੈਲੰਜਿੰਗ ਰਿਹਾ ਸੀਗਾ ਬਹੁਤ।
ਪਤਾ ਕੀ, ਮੈਂ ਉਹੀ ਤੁਹਾਨੂੰ ਦੱਸਿਆ ਨਾ ਵੀ ਇਹ ਤਿੰਨ ਚੀਜ਼ਾਂ ਆਉਂਦੀਆਂ ਰਹਿੰਦੀਆਂ, ਦੁੱਖ ਸੁੱਖ ਤੋਂ ਨਿਰਲੇਪ ਰਹਿਣਾ ਚਾਹੀਦਾ, ਆਉਂਦੀਆਂ ਮੋਮੈਂਟਰੀ ਹੁੰਦੀਆਂ, ਆ ਕੇ ਚਲੇ ਜਾਂਦੀਆਂ।
ਹੂੰ। ਹੂੰ। ਹੂੰ।
ਤੇ ਪਰ ਮੈਂ ਵੀ ਸ਼ੋਅ ਮਸਟ ਗੋ ਔਨ। ਮੈਂ ਉਸ ਤੋਂ ਬਾਅਦ ਇੱਕ ਵਾਰ ਮੇਰਾ ਸ਼ੋਲਡਰ ਮਸਲ ਰਿਹਾ, ਟੀਅਰ ਰਿਹਾ, ਤੇ ਦੋ ਢਾਈ ਸਾਲ ਇਹਦੇ ਨਾਲ ਮੈਂ ਕੋਈ ਇੰਨਾ ਨਹੀਂ ਕਰ ਸਕੀ।
ਹੂੰ। ਹੂੰ।
ਹੁਣ ਥੋੜ੍ਹਾ ਠੀਕ ਹੋਇਆ।
ਹੂੰ।
ਟੈਨਿਸ ਐਲਬੋ, ਕਦੀ ਸਟਿਫਨੈਸ, ਆਹ ਕਹਿ ਦੋ ਵੀ ਹੈਮਸਟ੍ਰਿੰਗ ਸਟਿਫ ਹੋ ਗਏ, ਕੁਛ ਨਾ ਕੁਛ ਚੱਲਦਾ ਰਹਿੰਦਾ, ਪਰ ਰੁਕਣਾ ਆਉਂਦੇ ਰਹਿੰਦੇ, ਹਾਂ ਆਉਂਦੇ ਰਹਿੰਦੇ, ਮੈਂਟਲੀ ਵੀ ਆਉਂਦੇ ਆ, ਫਾਈਨੈਂਸ਼ਲੀ ਵੀ ਆਉਂਦੇ, ਸਭ ਤਰ੍ਹਾਂ ਦੇ ਆਉਂਦੇ ਆ, ਪਰ ਇਹ ਆ ਬਈ ਰਹਿਣਾ ਚਾਹੀਦਾ ਆਲਵੇਜ਼ ਚੜ੍ਹਦੀ ਕਲਾ 'ਚ, ਮੈਂ ਤਾਂ ਇਹੀ ਕਹੂੰਗੀ।
ਹੂੰ। ਹੂੰ, ਮਤਲਬ ਚੈਲੰਜਸ ਆਉਂਦੇ ਰਹਿੰਦੇ ਪਰ ਕਦੇ ਹਾਰ ਨਹੀਂ ਮੰਨੀ ਦੀ। ਹੂੰ। ਕਿਆ ਬਾਤ ਹੈ, ਕਿਆ ਬਾਤ!